ਦੋਸਤੋ, ਅੱਜ ਦੀਆਂ ਦੋ ਖਬਰਾਂ ਸਾਹਮਣੇ ਆ ਰਹੀਆਂ ਨੇ। ਪਹਿਲੀ ਖਬਰ ਕੈਨੇਡਾ ਤੋਂ ਆ ਰਹੀ ਆ ਤੇ ਦੂਜੀ ਖਬਰ ਜਿਹੜੀ ਆ ਰਾਮਪੁਰਾ ਫੂਲ ਤੋਂ ਆ ਰਹੀ ਆ ਅਤੇ ਇਹਨਾਂ ਦੋਨਾਂ ਖਬਰਾਂ ਬਾਰੇ ਤੁਹਾਨੂੰ ਅੱਗੇ ਜਾਣਕਾਰੀ ਦਿੰਨੇ ਆ। ਜਿਹੜੀ ਪਹਿਲੀ ਖਬਰ ਕੈਨੇਡਾ ਤੋਂ ਆ ਰਹੀ ਆ, ਦੱਸਿਆ ਇਹ ਜਾ ਰਿਹਾ ਹੈ ਕਿ ਕੈਨੇਡਾ ਦੇ ਵਿੱਚ ਟੋਰਾਂਟੋ ਨਾਂ ਦੀ ਜਿਹੜੀ ਕੰਟਰੀ ਆ, ਉੱਥੇ ਇੱਕ ਜਹਾਜ਼ ਜਿਹੜਾ ਜਾ ਰਿਹਾ ਸੀ ਤੇ ਜਦੋਂ ਉਹ ਜਹਾਜ਼ ਲੈਂਡ ਹੋਣ ਲੱਗਿਆ ਤਾਂ ਉਹ ਉੱਥੇ ਹੀ ਪਲਟ ਜਾਂਦਾ ਹੈ। ਇਸ ਜਿਹੜਾ ਜਹਾਜ਼ ਆ, ਉਹਦਾ ਨਾਮ ਹੈਗਾ ਡੈਲਟਾ ਏਅਰਲਾਈਨ। ਦੱਸਿਆ ਜਾ ਰਿਹਾ ਹੈ ਕਿ ਜਦੋਂ ਉਹ ਲੈਂਡ ਹੁੰਦਾ ਹੈ ਤਾਂ ਉਹ ਪਲਟ ਜਾਂਦਾ ਹੈ। ਤਾਂ ਉਸ ਜਹਾਜ਼ ਦੇ ਵਿੱਚ ਅੱਸੀ ਸਵਾਰੀਆਂ ਹੁੰਦੀਆਂ ਨੇ, ਪਰ ਪੰਦਰਾਂ ਜਿਹੜੀਆਂ ਬਹੁਤ ਜ਼ਖਮੀ ਹੋ ਜਾਂਦੀਆਂ ਨੇ ਤੇ ਦੱਸਿਆ ਇਹ ਜਾ ਰਿਹਾ ਹੈ ਕਿ ਤਿੰਨ ਜਿਹੜੇ ਵਿਅਕਤੀ ਆ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਆ, ਤਾਂ ਉਹਨਾਂ ਨੂੰ ਤੁਰੰਤ ਹੀ ਹਸਪੀਟਲ ਦੇ ਵਿੱਚ ਪਹੁੰਚਾਇਆ ਜਾਂਦਾ ਹੈ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਇਹ ਜਿਹੜੀ ਖਬਰ ਆ, ਕੈਨੇਡਾ ਦੇ ਵਿੱਚ ਟੋਰਾਂਟੋ ਨਾਂ ਦੀ ਜਿਹੜੀ ਕੰਟਰੀ ਆ, ਉੱਥੇ ਇੱਕ ਜਿਹੜਾ ਜਹਾਜ਼ ਜਾ ਰਿਹਾ ਸੀ ਤਾਂ ਉਹ ਜਦੋਂ ਲੈਂਡ ਹੋਣ ਲੱਗਿਆ ਤਾਂ ਉੱਥੇ ਉਹ ਪਲਟ ਜਾਂਦਾ ਏ। ਤਾਂ ਇਸ ਜਾਣਕਾਰੀ ਦੇ ਮੁਤਾਬਿਕ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਉਸ ਵਿੱਚ ਜਿਹੜੇ ਅੱਸੀ ਸਵਾਰੀਆਂ ਹੁੰਦੀਆਂ ਨੇ ਤਾਂ ਪੰਦਰਾਂ ਜਿਹੜੇ ਉਹ ਜ਼ਖਮੀ ਹੋ ਜਾਂਦੀਆਂ ਨੇ, ਪੰਦਰਾਂ ਜਿਹੜੇ ਵਿਅਕਤੀ ਹੁੰਦੇ ਆ ਉਹ ਜ਼ਖਮੀ ਹੋ ਜਾਂਦੇ ਆ ਤੇ ਤਿੰਨ ਵਿਅਕਤੀ ਜਿਹੜੇ ਆ ਪੂਰੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੇ ਤੇ ਉਹਨਾਂ ਦੀ ਜਿਹੜੀ ਹਾਲਤ ਨਾਜ਼ੁਕ ਦੱਸੀ ਜਾਂਦੀ ਆ। ਤੇ ਦੱਸਿਆ ਇਹ ਵੀ ਜਾਂਦਾ ਏ, ਜਦੋਂ ਇਹ ਜਹਾਜ਼ ਪਲਟ ਜਾਂਦਾ ਹੈ ਤਾਂ ਉੱਥੋਂ ਦੇ ਜਿਹੜੇ ਲੋਕ ਹੁੰਦੇ ਆ, ਰਾਹਗੀਰ ਹੁੰਦੇ ਆ, ਜਦੋਂ ਉਹਨਾਂ ਨੂੰ ਪਤਾ ਲੱਗਦਾ ਏ ਤਾਂ ਉੱਥੇ ਪਹਿਲਾਂ ਹਫੜਾ ਦਫੜੀ ਮੱਚ ਜਾਂਦੀ ਆ, ਰੌਲਾ ਰੱਪਾ ਬਹੁਤ ਪੈ ਜਾਂਦਾ ਏ। ਤਾਂ ਫਿਰ ਉੱਥੋਂ ਦੇ ਰਾਹਗੀਰਾਂ ਦੁਆਰਾ ਜਿਹੜਾ ਉਹਨਾਂ ਵਿਅਕਤੀਆਂ ਨੂੰ ਬਾਹਰ ਕੱਢ ਲਿਆ ਜਾਂਦਾ ਹੈ ਤੇ ਤੁਰੰਤ ਹੀ ਉਹਨਾਂ ਨੂੰ ਹਸਪੀਟਲ ਦੇ ਵਿੱਚ ਪਹੁੰਚਾਇਆ ਜਾਂਦਾ ਏ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਇਹ ਜਿਹੜੀ ਖਬਰ ਆ, ਟੋਰਾਂਟੋ ਦੇ ਵਿੱਚ ਇੱਕ ਜਿਹੜਾ ਜਹਾਜ਼ ਜਾ ਰਿਹਾ ਸੀ ਤਾਂ ਉੱਥੇ ਜਹਾਜ਼ ਜਿਹੜਾ ਏਅਰ ਡੈਲਟਾ ਏਅਰਲਾਈਨ ਜਿਹੜਾ ਉੱਥੇ ਲੈਂਡ ਹੋਣ ਲੱਗਿਆ ਸੀ, ਤਾਂ ਲੈਂਡ ਹੋਣ ਦੇ ਦੌਰਾਨ ਹੀ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਜਿਹੜਾ ਉਹ ਜਹਾਜ਼ ਕਿੱਦਾਂ ਉਹ ਬੁਰੀ ਤਰੀਕੇ ਦੇ ਨਾਲ ਪਲਟ ਜਾਂਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਹਲੇ ਵੀ ਜਿਹੜਾ ਉਹ ਜਹਾਜ਼ ਆ ਪਲਟਿਆ ਪਿਆ ਹੈ, ਪਰ ਉਸ ਵਿੱਚ ਜਿਹੜੇ ਆ ਅੱਸੀ ਜਿਹੜੇ ਸਵਾਰੀ ਸਵਾਰ ਹੁੰਦੇ ਵਿਅਕਤੀ ਆ ਜਿਹੜੇ, ਉਹਨਾਂ ਵਿੱਚ ਪੰਦਰਾਂ ਦੀ ਜਿਹੜੀ ਬਹੁਤ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੇ ਆ ਤੇ ਤਿੰਨ ਦੀ ਜਿਹੜੀ ਜਿਹੜੀ ਜਾਨ ਬਹੁਤ ਨਾਜ਼ੁਕ ਦੱਸੀ ਜਾ ਰਹੀ ਆ। ਪਰ ਰਾਹਗੀਰਾਂ ਦੀ ਮਦਦ ਦੁਆਰਾ ਜਿਹੜਾ ਉਹਨਾਂ ਸਾਰਿਆਂ ਵਿਅਕਤੀਆਂ ਨੂੰ ਕਿਵੇਂ ਨਾ ਕਿਵੇਂ ਬਾਹਰ ਕੱਢ ਕੇ ਉਹਨਾਂ ਨੂੰ ਤੁਰੰਤ ਹੀ ਹਸਪੀਟਲ ਦੇ ਵਿੱਚ ਪਹੁੰਚਾਇਆ ਜਾਂਦਾ ਹੈ। ਤਾਂ ਇਹ ਜਿਹੜੀ ਬਹੁਤ ਭਿਆਨਕ ਖਬਰ ਆ ਰਹੀ ਆ ਕਿ ਟੋਰਾਂਟੋ ਦੇ ਵਿੱਚ ਇੱਕ ਏਅਰ ਡਾਟਾ ਏਅਰਲਾਈਨ ਜਿਹੜੀ ਆ ਜਹਾਜ਼ ਉੱਥੇ ਜਾ ਰਿਹਾ ਸੀ ਤਾਂ ਜਾਂਦਾ ਜਦੋਂ ਉੱਥੇ ਲੈਂਡ ਹੋਣ ਲੱਗਿਆ ਤਾਂ ਉੱਥੇ ਹੀ ਪਲਟ ਜਾਂਦਾ ਹੈ। ਤਾਂ ਉਹਦੇ ਵਿੱਚ ਜਿਹੜੀਆਂ ਅੱਸੀ ਸਵਾਰੀਆਂ ਹੁੰਦੀਆਂ ਨੇ, ਉਹਦੇ ਵਿੱਚ ਪੰਦਰਾਂ ਜਿਹੜੇ ਜ਼ਖਮੀ ਹੋ ਜਾਂਦੇ ਆ ਤੇ ਤਿੰਨਾਂ ਦੀ ਜਿਹੜੀ ਜਿਹੜੀ ਜਾਨ ਜਿਹੜੀ ਨਾਜ਼ੁਕ ਦੱਸੀ ਜਾਂਦੀ ਆ। ਤਾਂ ਉੱਥੋਂ ਦੇ ਜਿਹੜੇ ਰਾਹਗੀਰ ਹੁੰਦੇ ਆ, ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਜਿਹੜਾ ਉੱਥੇ ਜਹਾਜ਼ ਪਲਟ ਗਿਆ ਹੈ, ਤਾਂ ਉਹਨਾਂ ਦੀ ਮਦਦ ਦੁਆਰਾ ਜਿਹੜੇ ਉੱਥੋਂ ਦੇ ਜਿਹੜੇ ਲੋਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੇ ਆ, ਤਾਂ ਕਿਵੇਂ ਨਾ ਕਿਵੇਂ ਉਹਨਾਂ ਸਾਰਿਆਂ ਨੂੰ ਜਹਾਜ਼ ਵਿੱਚ ਬਾਹਰ ਕੱਢ ਕੇ ਉਹਨਾਂ ਨੂੰ ਤੁਰੰਤ ਹੀ ਹਸਪੀਟਲ ਦੇ ਵਿੱਚ ਪਹੁੰਚਾਇਆ ਜਾਂਦਾ ਹੈ। ਬਹੁਤ ਹੀ ਜਿਹੜਾ ਭਿਆਨਕ ਹਾਦਸਾ ਟੋਰਾਂਟੋ ਕੰਟਰੀ ਦੇ ਵਿੱਚ ਵਾਪਰਿਆ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਜਿਹੜਾ ਏਅਰ ਡਾਟਾ ਏਅਰਲਾਈਨ ਜਿਹੜਾ ਜਹਾਜ਼ ਆ, ਕਿਵੇਂ ਹੀ ਉਹ ਪਲਟਿਆ ਪਿਆ ਹੈ। ਤਾਂ ਜਿਹੜੇ ਉੱਥੋਂ ਦੇ ਰਾਹਗੀਰ ਹੁੰਦੇ ਆ ਤੇ ਲੋਕ ਹੁੰਦੇ ਆ, ਉਹਨਾਂ ਸਵਾਰੀਆਂ ਨੂੰ ਜਿਹੜੇ ਉਸ ਇਸ ਹਾਦਸੇ ਹਾਦਸੇ ਵਿੱਚ ਜ਼ਖਮੀ ਹੋ ਜਾਂਦੇ ਤੇ ਉਹਨਾਂ ਨੂੰ ਰਾਹਗੀਰਾਂ ਦੁਆਰਾ ਬਾਹਰ ਕੱਢਿਆ ਜਾਂਦਾ ਹੈ। ਤਾਂ ਪੰਦਰਾਂ ਪੰਦਰਾਂ ਲੋਕ ਜਿਹੜੇ ਜ਼ਖਮੀ ਹੋ ਜਾਂਦੇ ਤੇ ਤਿੰਨਾਂ ਦੀ ਜਿਹੜੀ ਜਾਨ ਨਾਜ਼ੁਕ ਦੱਸੀ ਜਾਂਦੀ ਆ, ਪਰ ਜਦੋਂ ਉਹਨਾਂ ਨੂੰ ਹਸਪੀਟਲ ਵਿੱਚ ਤੁਰੰਤ ਹੀ ਇਸ ਨੂੰ ਉਹਨਾਂ ਸਾਰਿਆਂ ਨੂੰ ਹਸਪੀਟਲ ਦੇ ਵਿੱਚ ਪਹੁੰਚਾਇਆ ਜਾਂਦਾ ਹੈ। ਅਤੇ ਦੂਜੀ ਖਬਰ ਜਿਹੜੀ ਆ ਉਹ ਰਾਮਪੁਰਾ ਫੂਲ ਤੋਂ ਆ ਰਹੀ ਆ। ਉੱਥੋਂ ਦੇ ਇੱਕ ਨਿੱਜੀ ਸਕੂਲ ਦੇ ਵਿੱਚ ਜਿਹੜੇ ਟੀਚਰ ਹੁੰਦੇ ਆ, ਮੈਨੇਜਮੈਂਟ ਟੀਚਰ ਹੁੰਦੇ ਆ, ਉਹਨਾਂ ਦੇ ਉੱਪਰ ਬਹੁਤ ਵੱਡੇ ਦੋਸ਼ ਲਗਾਏ ਜਾ ਰਹੇ ਆ, ਇਲਜ਼ਾਮ ਲਗਾਏ ਜਾ ਰਹੇ ਆ। ਭ੍ਰਿਸ਼ਟਾਚਾਰ ਨੂੰ ਮੱਦੇਨਜ਼ਰ ਰੱਖਦੇ ਉਹਨਾਂ ਉੱਪਰ ਬਹੁਤ ਹੀ ਬੁਰੇ ਤਰੀਕੇ ਨਾਲ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਆ। ਦੱਸਿਆ ਇਹ ਜਾ ਰਿਹਾ ਕਿ ਜਿਹੜਾ ਇਹ ਸਕੂਲ ਦੋ ਹਜ਼ਾਰ ਬਾਰਾਂ ਵਿੱਚ ਖੁੱਲਿਆ ਸੀ, ਤਾਂ ਉੱਥੋਂ ਦੇ ਜਿਹੜੇ ਟੀਚਰ ਆ ਪਹਿਲਾਂ ਉੱਥੇ ਪੜ੍ਹਾਈ ਕਰਵਾਉਂਦੇ ਸੀ, ਤਾਂ ਉੱਥੋਂ ਦੇ ਜਿਹੜੇ ਮੈਨੇਜਮੈਂਟ ਆ ਉਹਨਾਂ ਨੇ ਉਹਨਾਂ ਟੀਚਰਾਂ ਨੂੰ ਵੀ ਅੱਧੀ ਤਨਖਾਹ ਦਿੰਦੇ ਸੀ, ਤਾਂ ਉਹਨਾਂ ਨੂੰ ਸਾਰਿਆਂ ਨੂੰ ਹਟਾ ਦਿੱਤਾ ਗਿਆ ਹੈ। ਪਰ ਜਿਹੜੇ ਉੱਥੋਂ ਦੇ ਬੱਚੇ ਉਸ ਸਕੂਲ ਵਿੱਚ ਪੜ੍ਹਦੇ ਸੀ, ਉਹਨਾਂ ਨੂੰ ਨਾ ਹੀ ਕਦੇ ਵਰਦੀਆਂ ਦਿੱਤੀਆਂ ਜਾਂਦੀਆਂ ਸੀ ਅਤੇ ਨਾ ਹੀ ਪੜ੍ਹਨ ਦੇ ਲਈ ਕਿਤਾਬਾਂ ਦਿੱਤੀਆਂ ਜਾਂਦੀਆਂ ਸੀ। ਇਹ ਸਾਰੇ ਜਿਹੜੇ ਇਲਜ਼ਾਮ ਆ ਬੱਚਿਆਂ ਦੇ ਘਰਦਿਆਂ ਨੇ ਉਹਨਾਂ ਮੈਨ ਸਕੂਲ ਮੈਨੇਜਮੈਂਟ ਤੇ ਜਿਹੜੇ ਸਕੂਲ ਦੇ ਟੀਚਰਾਂ ਨੂੰ ਬਾਹਰ ਸਕੂਲ 'ਚ ਬਾਹਰ ਕੱਢਿਆ ਜਾਂਦਾ ਹੈ, ਤਾਂ ਉਹਨਾਂ ਨੂੰ ਘੱਟ ਫੀਸ ਦਿੱਤੀ ਜਾਂਦੀ, ਉਹਨਾਂ ਨੇ ਇਹ ਇਲਜ਼ਾਮ ਲਗਾਇਆ। ਪਰ ਹੁਣ ਜਿਹੜੇ ਸਕੂਲੀ ਬੱਚਿਆਂ ਦੇ ਜਿਹੜੇ ਅਧਿਆਪਕ ਆ ਤੇ ਮਾਪੇ ਆ ਤੇ ਕਿਸਾਨ ਜਿਹੜੇ ਆ, ਉਹਨਾਂ ਨੇ ਹੁਣ ਸਕੂਲ ਦੇ ਅੱਗੇ ਧਰਨਾ ਲਾਉਣਾ ਸ਼ੁਰੂ ਕਰ ਦਿੱਤਾ ਹੈ। ਉਹਨਾਂ ਨੇ ਇਹ ਕਿਹਾ ਹੈ ਕਿ ਸਾਡੀ ਸਰਕਾਰ ਮੂਹਰੇ ਇਹੀ ਮੰਗ ਆ ਕਿ ਜਿਹੜੀ ਇਸ ਸਕੂਲ ਦੀ ਮੈਨੇਜਮੈਂਟ ਟੀਮ ਆ ਉਹਨਾਂ ਨੂੰ ਇੱਥੋਂ ਹਟਾਇਆ ਜਾਵੇ, ਉਹਨਾਂ ਦੇ ਉੱਪਰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ, ਕਿਉਂਕਿ ਉਹਨਾਂ ਨੇ ਦਸਵੀਂ ਕਲਾਸ ਦੀ ਜਿਹੜੀ ਪ੍ਰੀਖਿਆ ਹੈ ਸੀ ਬੀ ਐਸ ਹਲੇ ਹਲੇ ਆਉਣੀ ਹੋਈ ਸੀ, ਤਾਂ ਉਹਨਾਂ ਨੇ ਸਾਡੇ ਬੱਚਿਆਂ ਨੂੰ ਤੰਗ ਪਰੇਸ਼ਾਨ ਕਰ ਦਿੱਤਾ ਗਿਆ ਸੀ। ਉਹਨਾਂ ਨੂੰ ਡਰਾਇਆ ਧਮਕਾਇਆ ਗਿਆ ਸੀ ਕਿ ਸਾਨੂੰ ਇੱਕੀ ਸੌ ਰੁਪਈਆ ਲਿਆ ਕੇ ਦਿਓ। ਤਾਂ ਫਿਰ ਜਿਹੜੇ ਘਰਦਿਆਂ ਨੇ ਇਹ ਇਲਜ਼ਾਮ ਲਗਾਇਆ ਕਿ ਸਾਡੇ ਜਿਹੜੇ ਬੱਚਿਆਂ ਨੂੰ ਬਹੁਤ ਘੱਟ ਹੀ ਜਿਹੜੀਆਂ ਕਿਤਾਬਾਂ ਦਿੰਦੇ ਸੀ, ਇੱਕ ਦੋ ਹੀ ਕਿਤਾਬਾਂ ਦਿੰਦੇ ਸੀ। ਪਰ ਸੋਚਣ ਵਾਲੀ ਇਹ ਗੱਲ ਆ ਕਿ ਜਿਹੜੇ ਬੱਚੇ ਦਸਵੀਂ 'ਚ ਪੜ੍ਹਦੇ ਆ ਜਾਂ ਛੇਵੀਂ ਤੋਂ ਲੈ ਕੇ ਦਸਵੀਂ ਤੱਕ, ਤੁਹਾਨੂੰ ਪਤਾ ਹੀ ਆ ਕਿ ਜਿਹੜੀਆਂ ਅੱਠ ਅੱਠ ਤੋਂ ਨੌ ਦਸ ਕਿਤਾਬਾਂ ਤਾਂ ਹੁੰਦੀਆਂ ਹੀ ਆ ਪੜ੍ਹਨ ਦੇ ਲਈ। ਪਰ ਇਹ ਗੱਲ ਜਦੋਂ ਆਪਾਂ ਸੁਣਦੇ ਆ ਕਿ ਉਹਨਾਂ ਨੂੰ ਇੱਕ ਦੋ ਹੀ ਕਿਤਾਬਾਂ ਦਿੱਤੀਆਂ ਜਾਂਦੀਆਂ, ਤਾਂ ਫਿਰ ਸੋਚਣ ਵਾਲੀ ਇਹ ਗੱਲ ਆ ਕਿ ਜੇਕਰ ਉਹਨਾਂ ਨੂੰ ਇੱਕ ਦੋ ਹੀ ਕਿਤਾਬਾਂ ਦਿੱਤੀਆਂ ਜਾਂਦੀਆਂ ਨੇ, ਬਾਕੀ ਜਿਹੜੇ ਦੂਸਰੇ ਸਮੈਸਟਰ ਹੁੰਦੇ ਆ, ਦੂਸਰੇ ਪੀਰੀਅਡ ਜਿਹੜੇ ਹੁੰਦੇ ਆ, ਉਹ ਫਿਰ ਆਪਾਂ ਕਿਵੇਂ ਕਿੱਥੋਂ ਪੜ੍ਹਾਈ ਕਰੀਏ? ਇਹ ਹੈਰਾਨ ਕਰਨ ਵਾਲੀ ਗੱਲ ਹੈ ਤੇ ਸੋਚਣ ਵਾਲੀ ਗੱਲ ਆ ਕਿ ਬੱਚੇ ਨੂੰ ਇੱਕ ਦੋ ਹੀ ਕਿਤਾਬਾਂ ਦੇ ਕੇ ਪੜ੍ਹਾਇਆ ਜਾਂਦਾ ਹੈ, ਤਾਂ ਫਿਰ ਜੇਕਰ ਉਹ ਇੱਕ ਦੋ ਕਿਤਾਬਾਂ ਹੀ ਦੇਖ ਕੇ ਪੜ੍ਹਨਗੇ ਤਾਂ ਜਿਹੜੇ ਦੂਜੇ ਸਬਜੈਕਟ ਹੁੰਦੇ ਉਹ ਕਿੱਥੋਂ ਪੜ੍ਹਨਗੇ, ਕਿਵੇਂ ਪਾਸ ਹੋਣਗੇ? ਬਹੁਤ ਵੱਡੀ ਗੱਲ ਆ, ਸੋਚਣ ਵਾਲੀ ਆ। ਤੇ ਹੁਣ ਉਹਨਾਂ ਜਿਹੜੇ ਬੱਚਿਆਂ ਦੇ ਘਰਦਿਆਂ ਨੇ ਟੀਚਰ ਜਿਹੜੇ ਸੀ ਉੱਥੋਂ ਦੇ ਮੈਨੇਜਮੈਂਟ ਉੱਪਰ ਇਹ ਇਲਜ਼ਾਮ ਲਗਾਏ, ਸਾਡੇ ਵੀ ਬੱਚਿਆਂ ਨੂੰ ਕਦੇ ਵੀ ਵਰਦੀਆਂ ਨਹੀਂ ਦਿੰਦੇ, ਨਾ ਹੀ ਕਦੇ ਇਹਨਾਂ ਨੂੰ ਖਾਣਾ ਦਿੰਦੇ ਆ ਤੇ ਨਾ ਹੀ ਕਦੇ ਇਹਨਾਂ ਨੂੰ ਕਦੇ ਕਿਤਾਬਾਂ ਦਿੰਦੇ ਆ। ਜੇ ਕਿਤਾਬਾਂ ਦਿੰਦੇ ਆ ਤਾਂ ਇੱਕ ਦੋ ਕਿਤਾਬਾਂ ਦਿੰਦੇ ਆ, ਪਰ ਇੱਕ ਦੋ ਕਿਤਾਬਾਂ ਦੇ ਨਾਲ ਕੋਈ ਵੀ ਜਿਹੜੀ ਪੜ੍ਹਾਈ ਪੂਰੀ ਨਹੀਂ ਹੁੰਦੀ। ਬੱਚਾ ਸਾਰੇ ਸਬਜੈਕਟ ਜਿਹੜੇ ਪੜ੍ਹਨੇ ਜ਼ਰੂਰੀ ਹੁੰਦੇ ਆ ਤਾਂ ਫੇਰ ਹੀ ਬੱਚਾ ਪਾਸ ਹੁੰਦਾ, ਜੇਕਰ ਉਹ ਸਾਰੇ ਸਬਜੈਕਟ ਦੀ ਉਹਨਾਂ ਨੂੰ ਜਾਣਕਾਰੀ ਹੋਵੇ, ਜੇ ਉਹ ਪੜ੍ਹਿਆ ਹੋਵੇ। ਜੇਕਰ ਉਹਨਾਂ ਨੂੰ ਇੱਕ ਦੋ ਕਿਤਾਬਾਂ ਮਿਲਦੀਆਂ ਤਾਂ ਫਿਰ ਬਹੁਤ ਹੀ ਔਖਾ ਹੋ ਜਾਂਦਾ ਪੇਪਰ ਕਲੀਅਰ ਕਰਨਾ। ਤਾਂ ਹੁਣ ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਵਾਰ ਤੁਹਾਨੂੰ ਫੇਰ ਦੱਸ ਦਈਏ, ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਕਿੱਦਾਂ ਜਿਹੜੇ ਸਕੂਲ ਟੀਚਰ ਆ, ਸਟੂਡੈਂਟ ਆ ਤੇ ਉਹਨਾਂ ਦੇ ਜਿਹੜੇ ਘਰ ਦੇ ਆ, ਸਕੂਲ ਦੇ ਸਾਹਮਣੇ ਕਿੱਦਾਂ ਉਹ ਬੈਠੇ ਧਰਨਾ ਲਗਾ ਰਹੇ ਆ। ਉਹਨਾਂ ਨੇ ਬਹੁਤ ਵੱਡੇ ਇਲਜ਼ਾਮ ਲਗਾਏ ਆ ਕਿ ਜਿਹੜੇ ਸਕੂਲ ਦੇ ਮੈਨੇਜਮੈਂਟ ਆ ਉਹਨਾਂ ਦੇ ਉੱਪਰ ਭ੍ਰਿਸ਼ਟਾਚਾਰ ਦੇ ਜਿਹੜੇ ਦੋਸ਼ ਲਗਾਏ ਜਾ ਰਹੇ ਕਿ ਸਾਡੇ ਬੱਚਿਆਂ ਨੂੰ ਡਰਾ ਧਮਕਾ ਕੇ ਪਹਿਲਾਂ ਐਡਵਾਂਸ ਹੀ ਉਹਨਾਂ ਨੇ ਇੱਕੀ ਸੌ ਰੁਪਈਆ ਫੀਸ ਜਿਹੜੀ ਮੰਗਵਾ ਲਈ ਆ ਤੇ ਨਾ ਹੀ ਇਹਨਾਂ ਨੂੰ ਕਿਤਾਬਾਂ ਦਿੰਦੇ ਤੇ ਨਾ ਹੀ ਇਹਨਾਂ ਨੂੰ ਪਹਿਨਣ ਦੇ ਲਈ ਵਰਦੀ ਦਿੰਦੇ ਆ। ਤੇ ਹੁਣ ਉਹ ਸਰਕਾਰ ਮੂਹਰੇ ਇਹੀ ਅਪੀਲ ਕਰਦੇ ਕਿ ਸਾਡੇ ਬੱਚਿਆਂ ਨੂੰ ਜਿਹੜੀ ਆ ਪੜ੍ਹਾਈ ਵਧੀਆ ਦੇਣੀ ਚਾਹੀਦੀ ਆ, ਵਧੀਆ ਕਿਤਾਬਾਂ ਦੇਣੀਆਂ ਚਾਹੀਦੀਆਂ ਨੇ, ਉਹਨਾਂ ਨੂੰ ਵਰਦੀ ਦੇਣੀ ਚਾਹੀਦੀ ਆ, ਪਰ ਜਿਹੜੀ ਸਕੂਲ ਦੀ ਪੂਰੀ ਜਿਹੜੀ ਮੈਨੇਜਮੈਂਟ ਆ ਸਾਰੀ ਚੇਂਜ ਕਰਨੀ ਕਰ ਦੇਣੀ ਚਾਹੀਦੀ ਆ। ਸਾਰਾ ਜਿਹੜਾ ਵੀ ਮੈਨੇਜਮੈਂਟ ਸਿਸਟਮ ਆ ਉਹ ਸਰਕਾਰ ਨੂੰ ਆਪਦੇ ਹੱਥ ਵਿੱਚ ਲੈਣਾ ਚਾਹੀਦਾ ਹੈ। ਹੁਣ ਉਹਨਾਂ ਬੱਚਿਆਂ ਦੇ ਘਰ ਦੇ ਇਹ ਵੀ ਕਹਿੰਦੇ ਆ ਕਿ ਜਿਹੜੇ ਪਹਿਲਾਂ ਵਾਲੇ ਜਿਹੜੇ ਮੈਨੇਜਮੈਂਟ ਸਿਸਟਮ ਆ ਜਾਂ ਟੀਚਰ ਆ ਉਹਨਾਂ ਨੂੰ ਇੱਥੋਂ ਹਟਾਇਆ ਜਾਵੇ ਤੇ ਉਹਨਾਂ ਦੇ ਉੱਪਰ ਬਹੁਤ ਹੀ ਜ਼ਿਆਦਾ ਕਾਨੂੰਨੀ ਜਿਹੜੀ ਕਾਰਵਾਈ ਕਰਨੀ ਚਾਹੀਦੀ ਆ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਇਹ ਜਿਹੜੀ ਖਬਰ ਆ ਰਾਮਪੁਰਾ ਫੂਲ ਤੋਂ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਹੈ ਕਿ ਉੱਥੋਂ ਦੇ ਜਿਹੜੇ ਮੈਨੇਜਮੈਂਟ ਸਕੂਲ ਦੇ ਟੀਚਰ ਆ ਉਹਨਾਂ ਦੇ ਉੱਪਰ ਭ੍ਰਿਸ਼ਟਾਚਾਰ ਦੇ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਆ। ਉਹਨਾਂ ਨੇ ਇਹ ਕਿਹਾ ਕਿ ਜਿਹੜੇ ਇੱਥੇ ਟੀਚਰ ਪੜ੍ਹਦੇ ਸੀ ਉਹਨਾਂ ਨੂੰ ਪ੍ਰੋਪਰ ਵੇ ਨਾਲ ਜਿਹੜੀ ਪੂਰੀ ਉਹਨਾਂ ਦੀ ਤਨਖਾਹ ਹੁੰਦੀ ਸੀ ਉਹ ਵੀ ਨਹੀਂ ਦਿੰਦੇ ਸੀ, ਬੱਚਿਆਂ ਨੂੰ ਪੜ੍ਹਨ ਦੇ ਲਈ ਕਿਤਾਬਾਂ ਵੀ ਨਹੀਂ ਦਿੰਦੇ ਸੀ ਤੇ ਦੂਜੇ ਪਾਸੇ ਉਹਨਾਂ ਨੂੰ ਜਿਹੜੇ ਆ ਪਹਿਨਣ ਦੇ ਲਈ ਵਰਦੀ ਨਹੀਂ ਦਿੱਤੀ ਜਾਂ ਦਿੰਦੇ ਸੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਸਰਕਾਰੀ ਸਕੂਲਾਂ ਦੇ ਵਿੱਚ ਉਹੀ ਬੱਚੇ ਪੜ੍ਹਦੇ ਆ ਜਿਹੜੇ ਗਰੀਬ ਪਰਿਵਾਰ ਤੋਂ ਹੁੰਦੇ ਆ, ਪਰ ਸਰਕਾਰ ਦੀ ਮਦਦ ਦੁਆਰਾ ਜਿਹੜੇ ਬੱਚੇ ਹੁੰਦੇ ਆ ਉਹਨਾਂ ਨੂੰ ਵਰਦੀਆਂ ਵੀ ਦਿੱਤੀਆਂ ਜਾਂਦੀਆਂ, ਫ੍ਰੀ ਵਰਦੀ ਦਿੱਤੀ ਜਾਂਦੀ ਆ, ਫ੍ਰੀ ਕਿਤਾਬਾਂ ਦਿੱਤੀਆਂ ਜਾਂਦੀਆਂ ਕਿ ਉਹ ਆਪਦਾ ਜਿਹੜਾ ਪੜ੍ਹ ਲੈ ਕੇ ਕੁਛ ਬਣ ਜਾਣ। ਪਰ ਜਦੋਂ ਆਹ ਨਿੱਜੀ ਸਕੂਲ ਦੀ ਖਬਰ ਸਾਹਮਣੇ ਆਉਂਦੀ ਹੈ ਤਾਂ ਦਿਲ ਬਹੁਤ ਘਬਰਾ ਜਾਂਦਾ ਹੈ, ਟੈਨਸ਼ਨ ਹੋ ਜਾਂਦੀ ਹੈ ਕਿ ਅੱਜ ਹਲੇ ਵੀ ਇੱਦਾਂ ਦੇ ਜਿਹੜੇ ਸਕੂਲ ਪਏ ਆ, ਨਾ ਹੀ ਉਹ ਬੱਚਿਆਂ ਨੂੰ ਵੀ ਪ੍ਰੋਪਰ ਵੇ ਨਾਲ ਕਿਤਾਬਾਂ ਦਿੰਦੇ ਨਾ ਪੜ੍ਹਾਈ ਕਰਾਉਂਦੇ ਆ ਅਤੇ ਨਾ ਹੀ ਉਹਨਾਂ ਨੂੰ ਵਰਦੀ ਦਿੰਦੇ ਆ। ਤਾਂ ਇਹ ਬਹੁਤ ਹੀ ਦਰਦਨਾਕ ਅਤੇ ਬਹੁਤ ਸੋਚਣ ਵਾਲੀ ਖਬਰ ਆ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਕਿੱਦਾਂ ਜਿਹੜੇ ਆ ਹੁਣ ਬੱਚੇ, ਕਿਸਾਨ ਅਤੇ ਟੀਚਰ ਅਤੇ ਬੱਚਿਆਂ ਦੇ ਜਿਹੜੇ ਘਰ ਦੇ ਆ ਉਹ ਸਕੂਲ ਦੇ ਮੂਹਰੇ ਧਰਨਾ ਲਾਈ ਬੈਠੇ ਤੇ ਉਹ ਸਰਕਾਰ ਮੂਹਰੇ ਇਹੀ ਅਪੀਲ ਕਰਦੇ ਕਿ ਜਿਹੜਾ ਸਕੂਲ ਦਾ ਸਾਰਾ ਮੈਨੇਜਮੈਂਟ ਸਿਸਟਮ ਆ ਸਾਰਾ ਇਹਨਾਂ ਨੂੰ ਹੱਥ ਵਿੱਚ ਲੈਣਾ ਚਾਹੀਦਾ, ਬੱਚਿਆਂ ਨੂੰ ਫ੍ਰੀ ਪੜ੍ਹਾਈ ਦੇਣੀ ਚਾਹੀਦੀ ਹੈ, ਵਰਦੀ ਦੇਣੀ ਚਾਹੀਦੀ ਹੈ, ਪ੍ਰੋਪਰ ਵੇ ਨਾਲ ਇਹਨਾਂ ਦੀ ਕਲਾਸਾਂ ਜਿਹੜੀਆਂ ਲਾਉਣੀਆਂ ਚਾਹੀਦੀਆਂ ਨੇ, ਜਿਹਦੇ ਕਰਕੇ ਉਹ ਆਪਦਾ ਫਿਊਚਰ ਵਧੀਆ ਬਣਾ ਸਕਣ। ਜੇਕਰ ਉਹ ਇੰਜ ਨਾ ਹੋਇਆ, ਉਹਨਾਂ ਨੇ ਕੋਈ ਵੀ ਇੰਨਾ ਪੁਰਾਣਾ ਭ੍ਰਿਸ਼ਟਾਚਾਰ ਜਿਹੜੇ ਟੀਚਰ ਇਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਤਾਂ ਫਿਰ ਸਾਡੇ ਜਿਹੜੇ ਬੱਚਿਆਂ ਦਾ ਭਵਿੱਖ ਜਿਹੜਾ ਖਰਾਬ ਹੋ ਜਾਵੇਗਾ ਤੇ ਫਿਊਚਰ ਦੇ ਵਿੱਚ ਕੋਈ ਵੀ ਆਪਦਾ ਵਧੀਆ ਭਵਿੱਖ ਨਹੀਂ ਬਣਾ ਸਕਣਗੇ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।